ਮਾੜਾ ਜਿਹਾ ਖੁੱਲ੍ਹ ਜਾਓ ਜੀ, ਖੁੱਲ੍ਹ ਜਾਓ। ਦੇਖੋ ਸਾਹਮਣੇ, ਦੇਖੋ ਸਾਹਮਣੇ ਜੀ।
ਇੱਧਰ ਥੋੜਾ ਪਿੱਛੇ, ਥੋੜਾ ਪਿੱਛੇ ਨੂੰ ਹੋ ਜਾਓ ਬਾਈ, ਇੱਧਰ ਬਾਈ ਜੀ।
ਦੇਖੋ ਜੀ, ਸਾਹਮਣੇ ਦੇਖੋ ਸਰ। ਸਰ, ਦੇਖਿਓ ਜੀ, ਦੇਖਿਓ ਮਾੜਾ ਜਿਹਾ। ਸਰ, ਦੇਖਿਓ ਜੀ, ਇੱਧਰ, ਇੱਧਰ।
ਚੌੜਾ ਕਰ ਲਓ ਫਿਰ। ਹਾਂ,
ਠੀਕ ਹੈ ਜੀ। ਓਕੇ, ਓਕੇ। ਠੀਕ ਹੈ ਜੀ,
ਓਕੇ ਜੀ, ਓਕੇ ਜੀ, ਓਕੇ।
ਚਲੋ।
Thank you, thank you sir.
क्या कहना चाहते हो आज?
ਦੇਖੋ, ਜਿਹੜਾ 18ਵਾਂ ਵਿਰਾਸਤੀ ਮੇਲਾ ਸ਼ਹਿਰ ਦਾ ਇਸ ਵਾਰ ਸ਼ੁਰੂ ਹੋ ਰਿਹਾ ਹੈ, ਤੁਸੀਂ ਵੇਖ ਰਹੇ ਹੋ, ਬਹੁਤ ਚਹਿਲ ਪਹਿਲ ਹੈ। ਕਾਫੀ ਵੱਧ ਚੜ੍ਹ ਕੇ ਜੋ ਲੋਕ ਨੇ ਉਹ ਇੱਥੇ ਅੱਜ ਆਏ ਨੇ ਤੇ ਅੱਜ ਸ਼ੁਰੂਆਤ ਜਿਹੜੀ ਹੈਗੀ ਆ,
ਉਸ ਅੱਗੇ ਕਰਦੇ ਆਈਡੀ ਮੇਰੀ, ਦਿਖਦੀ ਨਹੀਂ।
ਜਿਹੜਾ ਹੈਗਾ ਦਰਗਾਹ ਵਿੱਚ ਚਾਦਰ ਚੜ੍ਹਾ ਕੇ ਹੁਣ ਜਿਹੜੀ ਮੇਨ ਆਪਣੀ ਜਿਹੜਾ ਕਾਰਵਾਨ ਹੈ, ਉਹਨੂੰ ਆਪਾਂ ਝੰਡੀ ਦੇਣੀ ਹੈ ਇੱਥੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸ਼ਾਮ ਨੂੰ 4 ਵਜੇ ਦੇ ਕਰੀਬ ਜਿਹੜਾ ਹੈਗਾ, ਜਿਹੜਾ ਮੇਨ ਆਪਣਾ ਪਿੰਡ ਹੈ, ਉਹਦਾ ਉਦਘਾਟਨ ਹੋਏਗਾ। ਤੇ ਉਸ ਤੋਂ ਬਾਅਦ ਕੱਲ੍ਹ ਤੇ ਪਰਸੋਂ ਜਿਹੜੇ ਹੈਗੇ ਪ੍ਰੋਗਰਾਮ ਚੱਲਦੇ ਰਹਿਣਗੇ, ਸਵੇਰ 12 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ। ਤੇ ਇੱਕ ਬਹੁਤ ਵਧੀਆ ਸੰਦੇਸ਼ ਹੈ ਬਠਿੰਡਾ ਜਿਹੜਾ ਦਿੰਦਾ ਹੈ ਕਿ ਜਿਹੜਾ ਆਪਣਾ ਕਲਚਰ ਹੈ, ਆਪਣਾ ਮੂਲ ਜਿਹੜਾ ਹੈਗਾ ਆਪਣਾ, ਉਹਨੂੰ ਆਪਾਂ ਨਾ ਭੁੱਲੀਏ ਤੇ ਜਿਹੜੇ ਆਪਣੇ ਉਹ ਕਲਚਰ ਦੀ ਚੀਜ਼ਾਂ ਨੇ, ਉਹਨੂੰ ਆਪਾਂ ਸਾਂਭ ਕੇ ਰੱਖੀਏ ਤੇ ਆਪਣੀ ਜਿਹੜੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਵੀ ਉਹਦੇ ਨਾਲ ਜਾਣੂ ਕਰਵਾਈਏ। ਤੇ ਮੈਂ ਸਮਝਦਾ ਕਿ ਜਿਹੜੀ ਸੁਸਾਇਟੀ ਹੈ, ਪਿਛਲੇ 18 ਸਾਲਾਂ ਤੋਂ ਬਹੁਤ ਵਧੀਆ ਕੰਮ ਕਰ ਰਹੀ ਹੈ। ਹੁਣ ਸਰਕਾਰ ਜਿਹੜੀ ਹੈਗੀ ਹੈ, ਉਹ ਵੀ ਇਹਦੇ ਨਾਲ, ਜਿਹੜਾ ਕਿ ਮਾਨਯੋਗ ਮੁੱਖ ਮੰਤਰੀ ਜੀ ਦਾ ਰੰਗਲਾ ਪੰਜਾਬ ਦਾ ਸੁਪਨਾ ਹੈ ਕਿ ਆਪਾਂ ਆਪਣੇ ਜਿਹੜਾ ਕਲਚਰ ਹੈ, ਉਹਨੂੰ ਵੀ ਸਾਂਭਣਾ ਹੈ ਤੇ ਨਾਲ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਵੀ ਇੱਕ ਸੁਨਹਿਰਾ ਭਵਿੱਖ ਦੇਣਾ ਹੈ। ਉਹਦੇ ਵਾਸਤੇ ਸਰਕਾਰ ਹਰ ਤਰੀਕੇ ਨਾਲ ਕੋਸ਼ਿਸ਼ ਕਰ ਰਹੀ ਹੈ। ਉਹਦੇ ਵਿੱਚੋਂ ਇੱਕ ਪਹਿਲ ਇਹ ਵੀ ਹੈ ਕਿ ਜਿਹੜੇ ਜ਼ਿਲ੍ਹੇ ਵੱਖ-ਵੱਖ ਆਪਣੇ ਤਿਉਹਾਰ ਮਨਾਉਂਦੇ ਹੈ, ਵੱਖ-ਵੱਖ ਆਪਣੇ ਪ੍ਰੋਗਰਾਮਸ ਜਾਂ ਕਲਚਰਲ ਇਨੀਸ਼ੀਏਟਿਵ ਲੈਂਦੇ ਸੀਗੇ, ਉਹਨਾਂ ਨੂੰ ਵੀ ਆਪਾਂ ਪ੍ਰੀਜ਼ਰਵ ਕਰੀਏ। ਤੇ ਇੱਕ ਅੱਛਾ ਚੰਗਾ ਕੈਲੰਡਰ ਪੂਰੇ ਸਟੇਟ ਦਾ ਬਣਿਆ ਹੋਇਆ ਹੈ, ਜਿੱਥੇ ਇਸ ਤਰੀਕੇ ਦੇ ਮੇਲੇ ਪੁਰਾਣੇ ਹੁਆ ਕਰਦੇ ਸੀਗੇ, ਉਹਨਾਂ ਸਾਰਿਆਂ ਨੂੰ ਹੁਣ ਸਰਕਾਰ ਜਿਹੜੀ ਹੈਗੀ ਹੈ ਫੰਡਿੰਗ ਕਰਦੀ ਹੈ। ਤੇ ਉਸੇ ਤਰੀਕੇ ਨਾਲ ਇਹ ਐਨੂਅਲ ਕੈਲੰਡਰ ਦਾ ਆਪਣਾ ਪਾਰਟ ਹੈ। ਤੇ ਮੈਂ ਇਹ ਸਮਝਦਾ ਕਿ ਇਹ ਪ੍ਰੋਗਰਾਮ ਹਰ ਸਾਲ ਹੁੰਦਾ ਰਹੇਗਾ ਤਾਂ ਜੋ ਜਿਹੜੀ ਪੰਜਾਬ ਦੀ ਸਭਿਅਤਾ ਹੈ, ਉਹਨੂੰ ਆਪਾਂ ਜਿਹੜਾ ਹੈਗਾ ਬਰਕਰਾਰ ਰੱਖ
ਸਰ, ਪੰਜਾਬ ਸਰਕਾਰ ਦਾ
ਹਾਂਜੀ ਸਰ, ਅੱਜ 18ਵਾਂ ਵਿਰਾਸਤ ਮੇਲਾ ਬਠਿੰਡਾ ਦੀ ਧਰਤੀ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਅੱਜ ਵਿਰਾਸਤੀ ਜਲੂਸ ਹੈ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈ ਤੇ ਕੀ ਕੁਛ ਅੱਜ ਦੇਖਣ ਨੂੰ ਮਿਲੂਗਾ?
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਇਹ ਸਾਡਾ 18ਵਾਂ ਵਿਰਾਸਤੀ ਮੇਲਾ ਹੈ। ਇਹਦੇ ਵਾਸਤੇ ਇਹ ਪੰਜਾਬ ਸਰਕਾਰ ਕਰਵਾ ਰਹੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਪਿਛਲੇ ਸਾਲ ਤੋਂ ਪੰਜਾਬ ਸਰਕਾਰ ਨੇ ਟੇਕ ਓਵਰ ਕਰ ਲਿਆ ਸੀ ਔਰ ਇਹਦੇ ਵਿੱਚ ਰਾਤ ਕਿਲ੍ਹਾ ਮੁਬਾਰਕ ਤੋਂ ਜਾਗੋ ਸੀ ਸਾਡੇ ਜੈਪਾਲਗੜ੍ਹ ਵਿਰਾਸਤੀ ਪਿੰਡ ਤੱਕ। ਅੱਜ ਇੱਥੋਂ ਹੁਣੇ ਜਲੂਸ ਦੀ ਸ਼ਕਲ ਦੇ ਵਿੱਚ ਅਸੀਂ ਤੁਰਾਂਗੇ, ਹਾਜੀ ਰਤਨ ਗੁਰਦੁਆਰਾ ਸਾਹਿਬ ਤੋਂ ਹਾਜ਼ਰੀ ਲਵਾ ਕੇ, ਅਰਦਾਸ ਕਰਵਾ ਕੇ, ਫਿਰ ਅਸੀਂ ਰਤਨ ਹਾਜੀ ਚਾਦਰ ਚੜਾ ਕੇ ਇੱਥੋਂ ਸਾਡੇ ਜਲੂਸ ਦੀ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਅਸੀਂ 4 ਵਜੇ ਸਾਡਾ ਟਾਰਗੇਟ ਹੈ ਸਾਡੇ ਪਿੰਡ ਦੇ ਵਿੱਚ, ਵਿਰਾਸਤੀ ਪਿੰਡ ਦੇ ਵਿੱਚ ਪਹੁੰਚਣ ਦਾ। ਔਰ ਪੂਰਾ ਬਠਿੰਡਾ ਵਾਸੀਆਂ ਦੇ ਵਿੱਚ ਇਸ ਮੇਲੇ ਨੂੰ ਲੈ ਕੇ ਬਹੁਤ ਉਤਸ਼ਾਹ ਹੈ। ਪੂਰਾ ਬਠਿੰਡੇ ਦੇ ਵਿੱਚ ਮੇਲੇ ਵਰਗਾ ਮਾਹੌਲ ਬਣਿਆ ਹੋਇਆ ਹੈ। ਸੋ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਤਰ੍ਹਾਂ ਦਾ ਪੰਜਾਬ ਲੈਵਲ ਦਾ ਐਡਾ ਵੱਡਾ ਮੇਲਾ ਬਠਿੰਡਾ ਦੇ ਵਿੱਚ ਹਰ ਸਾਲ ਹੁੰਦਾ ਔਰ ਹੋ ਰਿਹਾ ਹੈ।
ਅੱਜ ਦਾ ਵਿਰਾਸਤੀ ਜਲੂਸ ਹੈ, ਗੁਰਦੁਆਰਾ ਸਾਹਿਬ ਹਾਜੀ ਰਤਨ ਤੋਂ ਚੱਲ ਕੇ ਵਿਰਾਸਤ ਪਿੰਡ ਦੇ ਵਿੱਚ ਸਮਾਪਤੀ ਹੋਊਗੀ। ਅਗਲੇ 2 ਦਿਨਾਂ ਤੱਕ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹੇਗਾ?
ਅਗਲੇ 2 ਦਿਨਾਂ ਤੱਕ ਜੀ ਗਿੱਧੇ, ਭੰਗੜੇ, ਲੋਕਲ ਗਾਇਕ ਔਰ ਸਭ ਤੋਂ ਵੱਡੀ ਗੱਲ ਹੈ 23 ਮਾਰਚ 1931 ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ, ਤਾਂ ਕੱਲ੍ਹ ਨੂੰ ਵੀ, 22 ਤਰੀਕ ਨੂੰ ਵੀ, ਪਰਸੋਂ 23 ਨੂੰ ਵੀ ਭਗਤ ਸਿੰਘ ਨੂੰ ਸਮਰਪਿਤ ਪਲੇ ਹੋਣਗੇ। ਇਸ ਤੋਂ ਬਾਅਦ ਕੱਲ੍ਹ ਸ਼ਾਮ ਨੂੰ, 22 ਤਾਰੀਖ ਸ਼ਾਮ ਨੂੰ ਮੰਨਤ ਨੂਰ ਲੌਂਗ ਲਾਚੀ ਵਾਲੀ ਉਹ ਆ ਰਹੀ ਹੈ ਵਿਸ਼ੇਸ਼ ਤੌਰ ਤੇ, ਤੇ ਬਾਕੀ ਲੋਕਲ ਸਾਰੇ ਸਿੰਗਰ ਇੱਥੇ ਆਪਦੀ ਹਾਜ਼ਰੀ ਲਵਾਉਣਗੇ।
ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਮਾਜ ਨੂੰ ਵਾਸਤੇ ਇਸ ਤਰ੍ਹਾਂ ਦੇ ਮੇਲੇ ਜਿਹੜੇ ਹੁੰਦੇ ਨੇ, ਇਹ ਸਮਾਜ ਦੀ ਸ਼ਾਨ ਹੁੰਦੇ ਨੇ, ਬਹੁਤ ਜ਼ਰੂਰੀ ਨੇ। ਕਿਸੇ ਵੀ ਸਮਾਜ ਦਾ ਸੱਭਿਆਚਾਰ ਜਿਉਂਦਾ ਰੱਖਣ ਵਾਸਤੇ ਇਸ ਤਰ੍ਹਾਂ ਦੇ ਸੱਭਿਆਚਾਰਕ ਮੇਲੇ ਲੱਗਣੇ ਬਹੁਤ ਜ਼ਰੂਰੀ ਹੁੰਦੇ ਨੇ। ਬਹੁਤ ਹੀ ਇਹ ਅਹਿਮ ਅੰਗ ਹੁੰਦੇ ਨੇ ਸਮਾਜ ਦਾ।
ਦਰਸ਼ਕਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਅੱਜ ਤੋਂ ਮੇਲਾ ਸ਼ੁਰੂ ਹੈ, 3 ਦਿਨ ਲੱਗਣਾ ਹੈ, ਕਿਵੇਂ ਦਾ ਸੱਦਾ ਦੇਣਾ ਚਾਹੋਗੇ ਤੁਸੀਂ ਆਪਣੇ ਵੱਲੋਂ, ਪ੍ਰਬੰਧਕ ਹੋ ਬਤੌਰ ਤੁਸੀਂ?
ਅਸੀਂ ਦਰਸ਼ਕਾਂ ਨੂੰ ਤਾਂ ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਆਓ, ਮੇਲੇ ਦੇ ਵਿੱਚ ਹਾਜ਼ਰੀ ਭਰੋ। ਸਾਡੀਆਂ ਕਲਾ ਪ੍ਰਦਰਸ਼ਨੀਆਂ ਜੋ ਇੱਥੇ ਐਗਜੀਬਿਸ਼ਨਸ ਲੱਗੇ ਹੋਏ ਨੇ, ਗਾਉਣ ਵਜਾਉਣ ਦਾ ਆਨੰਦ ਮਾਣਨ ਔਰ ਮੇਲੇ ਦੀ ਸ਼ਾਨ ਵਧਾਉਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਬਠਿੰਡਾ ਦੀ ਧਰਤੀ ਤੋਂ 18ਵਾਂ ਵਿਰਾਸਤ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ ਤੇ ਤੁਸੀਂ ਮੁੱਖ ਪ੍ਰਬੰਧਕ ਹੋ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਜਿੰਨੇ ਵੀ ਸਟੇਜੀ ਕਲਾਕਾਰ ਆਉਣਗੇ ਪੰਜਾਬ ਲੈਵਲ ਦੇ ਜਾਂ ਇੰਟਰਨੈਸ਼ਨਲ ਲੈਵਲ ਦੇ, ਉਹਦੀ ਸਾਰੀ ਜਿਹੜੀ ਦੇਖ ਰੇਖ ਹੈ, ਜ਼ਿੰਮੇਵਾਰੀ ਤੁਹਾਡੀ ਹੈਗੀ। ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਕਿ ਅੱਜ ਦਾ ਜਿਹੜਾ ਵਿਰਾਸਤੀ ਜਲੂਸ ਹੈ ਤੇ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਾਨੂੰ ਜਿਹੜੇ ਸਾਡੇ ਬੱਚੇ ਹੈ ਜੀ, ਉਹ ਵਿਰਾਸਤ ਤੋਂ ਬਹੁਤ ਦੂਰ ਜਾ ਰਹੇ ਨੇ, ਤੇ ਉਹ ਸਾਰਿਆਂ ਦੇ ਅੱਗੇ ਸਾਡੀ ਇਹੀ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਇਸ ਵਿਰਾਸਤੀ ਜਲੂਸ ਵਿੱਚ ਸ਼ਾਮਲ ਕਰਕੇ ਮੇਲੇ ਦੇ ਤਿੰਨੇ ਦਿਨ ਬੱਚਿਆਂ ਨੂੰ ਨਾਲ ਜ਼ਰੂਰ ਲੈ ਕੇ ਆਓ, ਤਾਂ ਕਿ ਉਹਨਾਂ ਨੂੰ ਸਾਡੀ ਵਿਰਾਸਤ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਬੱਚੇ ਵਿਰਾਸਤ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹੈ ਜੀ। ਤੇ ਬਹੁਤ ਸੋਹਣਾ ਪ੍ਰੋਗਰਾਮ ਆ, ਹਰ ਤਰ੍ਹਾਂ ਦੀਆਂ ਇੱਥੇ ਤੁਹਾਨੂੰ ਝਲਕੀਆਂ ਮਿਲਣਗੀਆਂ, ਆਪਣੇ ਨਾਰਥ ਜ਼ੋਨ ਕਲਚਰ ਤੋਂ ਵੀ ਟੀਮਾਂ ਆਈਆਂ, ਸਾਡੇ ਪੰਜਾਬ ਤੋਂ ਵੀ ਸਕੂਲੀ ਬੱਚਿਆਂ ਦੇ ਬੜੇ ਵਧੀਆ ਪ੍ਰੋਗਰਾਮ ਹੈ। ਬਹੁਤ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਇੱਥੇ।
ਅਗਲੇ 2 ਦਿਨਾਂ ਦਾ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹੇਗਾ?
ਅੱਜ ਸ਼ਾਮ ਨੂੰ 4 ਵਜੇ ਤੋਂ, 4-5 ਵਜੇ ਤੋਂ ਲੈ ਕੇ ਨਾਈਟ ਤੱਕ ਸਿੰਗਰ ਆ ਰਹੇ ਨੇ ਜੀ ਸਾਰੇ, ਤੇ ਕੱਲ ਵੀ ਦਿਨ ਦੇ ਟਾਈਮ ਤੇ ਵੀ ਸਿੰਗਰ ਹੈ ਜੀ 4 ਤੋਂ 7 ਵਜੇ ਤੱਕ। ਦੇਰ ਰਾਤ 8 ਵਜੇ ਤੋਂ 10 ਵਜੇ ਤੱਕ ਸਾਡੀ ਫੇਮਸ ਸਿੰਗਰ ਲੌਂਗ ਇਲਾਇਚੀ ਵਾਲੇ ਮੰਨਤ ਨੂਰ ਜੀ ਪ੍ਰੋਗਰਾਮ ਪੇਸ਼ ਕਰਦੇ।
ਅਗਲੇ ਤੀਜੇ ਦਿਨ ਦੇ ਕਿਸ ਤਰ੍ਹਾਂ ਦੇ?
ਅਗਲੇ ਦਿਨ, ਤੀਜੇ ਦਿਨ ਵੀ ਸ਼ਾਮ ਨੂੰ 7 ਵਜੇ ਤੋਂ ਲੈ ਕੇ ਜੀ ਰਾਤ ਦੇ 10 ਵਜੇ ਤੱਕ ਸਿੰਗਰਾਂ ਦਾ ਪ੍ਰੋਗਰਾਮ ਆ। ਵਿੱਚ ਦੋ ਨਾਟਕ ਵੀ ਨੇ ਜੀ, ਜਿੱਦਾਂ ਕਿ 6 ਵਜੇ ਤੋਂ 7 ਵਜੇ ਤੱਕ ਕ੍ਰਾਂਤੀ ਨਾਟਕ, ਜਿਹੜਾ ਕਿ ਸ਼ਹੀਦ ਭਗਤ ਸਿੰਘ ਹੋਰਾਂ ਤੇ ਦਿਖਾਇਆ ਜਾ ਰਿਹਾ।
ਦਰਸ਼ਕਾਂ ਨੂੰ, ਬਠਿੰਡੇ ਦੇ ਦਰਸ਼ਕ ਆ ਜਿਹੜੇ, ਇਲਾਕੇ ਦੇ ਦਰਸ਼ਕ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਬਠਿੰਡਾ ਦੀ ਧਰਤੀ ਤੇ ਮੇਲਾ ਲੱਗਣ ਜਾ ਰਿਹਾ?
ਬਿਲਕੁਲ ਬਿਲਕੁਲ ਜੀ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਸਾਡੀ ਆਪਣਾ ਵਿਰਾਸਤ, ਆਪਣਾ ਸ਼ਹਿਰ ਆ, ਸਾਰਿਆਂ ਨੂੰ ਹੁੰਮ ਹੁਮਾ ਕੇ ਆਪਣੇ ਬੱਚਿਆਂ ਸਮੇਤ, ਪਰਿਵਾਰ ਸਮੇਤ ਪਹੁੰਚਣਾ ਚਾਹੀਦਾ, ਤਾਂ ਕਿ ਆਪਾਂ ਸਾਰੇ ਇਸੇ ਤਰ੍ਹਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਇੱਕ ਸੰਦੇਸ਼ ਦੇ ਸਕੀਏ ਕਿ ਸਾਡੀ ਵਿਰਾਸਤ ਨੂੰ ਸਾਂਭ ਕੇ ਰੱਖਣ। Thank you.
ਅੱਜ ਬਠਿੰਡੇ ਦੀ ਧਰਤੀ ਤੋਂ 18ਵਾਂ ਵਿਰਾਸਤ ਮੇਲਾ ਲੱਗਣ ਜਾ ਰਿਹਾ ਹੈ। ਵਿਰਾਸਤੀ ਜਲੂਸ ਦੀਆਂ ਤਿਆਰੀਆਂ ਬਿਲਕੁਲ ਹੋ ਚੁੱਕੀਆਂ। ਵਿਰਾਸਤੀ ਜਲੂਸ ਹੈ ਜਿਹੜਾ ਬਠਿੰਡਾ ਦੇ ਗੁਰਦੁਆਰਾ ਸਾਹਿਬ ਹਾਜੀ ਰਤਨ ਤੋਂ ਨਿਕਲਣ ਜਾ ਰਿਹਾ ਹੈ। 3 ਦਿਨ ਵਿਰਾਸਤ ਮੇਲਾ ਲੱਗਣਾ ਹੈ ਜੈਪਾਲਗੜ੍ਹ ਪਿੰਡ ਦੇ ਵਿੱਚ। ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਇਹ ਜਿਹੜਾ 18ਵਾਂ ਵਿਰਾਸਤ ਮੇਲਾ ਲੱਗਣ ਜਾ ਰਿਹਾ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹਦੇ 'ਚ ਪੂਰਾ ਉਤਸ਼ਾਹ ਹੈ। ਬੜੇ ਸਕੂਲਾਂ ਦੇ ਬੱਚੇ, ਹੋਰ ਜਿਹੜੇ ਨੇੜੇ ਤੋਂ ਦੂਰੋਂ, ਪਿੰਡਾਂ ਤੋਂ, ਆਸੇ-ਪਾਸੇ ਤੋਂ ਬਹੁਤ ਦੂਰ ਦੇ ਲੋਕ ਵੀ ਇਹ ਮੇਲਾ ਦੇਖਣ ਆਉਂਦੇ ਆ ਤੇ ਮੇਲੇ ਦਾ ਆਨੰਦ ਲੈਂਦੇ ਆ, ਕਿਉਂਕਿ ਜਿਹੜੇ ਅੱਜ ਕੱਲ੍ਹ ਸਾਡੀ ਨਵੀਂ ਪਨੀਰੀ ਹੈ, ਜਿਹੜੇ ਸਾਡੇ ਬੱਚੇ ਆ, ਜਾਂ ਤਾਂ ਉਹਨਾਂ ਦਾ ਇੱਕ ਦੌਰ ਹੋ ਗਿਆ ਵੀ ਬਾਹਰ ਦੇਸ਼ ਜਾਣਾ, ਬਾਹਰਲੇ ਦੇਸ਼ਾਂ ਨੂੰ ਜਾਣਾ ਹੈ, ਤੇ ਆਪਣੀ ਜਿਹੜੀ ਪੰਜਾਬੀ ਉਹ ਹੈਗੀ ਪੱਛਮੀ ਸੱਭਿਆਚਾਰ, ਉਹਦੇ ਨਾਲ ਜੁੜਦੇ ਜਾ ਰਹੇ ਹੈ। ਤੇ ਸਾਡੀ ਇਸ ਵਿਰਾਸਤ ਮੇਲੇ ਦੇ ਜਿਹੜੇ ਪ੍ਰਬੰਧਕ ਹੈ, ਉਹਨਾਂ ਦੀ ਇਹ ਤੁੱਛ ਕੋਸ਼ਿਸ਼ ਹੈ ਵੀ ਉਹ ਆਪਣੇ ਵਿਰਾਸਤ ਨਾਲ ਜੁੜ ਸਕਣ ਤੇ ਆਪਣੇ ਜਿਹੜਾ ਸੱਭਿਆਚਾਰ ਨੂੰ ਸੰਭਾਲ ਸਕਣ।
3 ਦਿਨ ਬਠਿੰਡਾ ਦੀ ਧਰਤੀ ਤੇ ਵਿਰਾਸਤ ਮੇਲਾ ਲੱਗਣਾ ਹੈ, ਬੜੇ ਰੰਗ ਦੇਖਣ ਨੂੰ ਮਿਲਣਗੇ। ਇਲਾਕੇ ਦੇ, ਬਠਿੰਡੇ ਦੇ, ਪੰਜਾਬ ਦੇ ਬਾਹਰ ਲੋਕ ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤੇ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਦੇਖੋ, ਕੋਈ ਵੀ ਬੰਦਾ ਆਪਣੀਆਂ ਜੜ੍ਹਾਂ ਨਾਲ ਜੁੜਿਆ ਰਵੇ ਤਾਂ ਉਹ ਜ਼ਿਆਦਾ ਵਧੀਆ ਰਹਿੰਦਾ ਹੈ। ਤੇ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਹਰ ਇੱਕ ਬੰਦਾ ਭਾਵੇਂ ਉਹ ਦੇਸ਼ ਵਿਦੇਸ਼ ਜਿੱਥੇ ਮਰਜ਼ੀ ਪਹੁੰਚਿਆ ਹੋਵੇ, ਪਰ ਉਹਨੂੰ ਆਪਣੀਆਂ ਜੜ੍ਹਾਂ ਨਾਲ, ਆਪਣੇ ਵਿਰਸੇ ਨੂੰ ਸਾਂਭ ਕੇ ਰੱਖਣਾ ਚਾਹੀਦਾ। ਹਾਂ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਵੀ ਕਰਨੀ ਚਾਹੁੰਦਾ, ਦੂਰੋਂ ਨੇੜੋਂ ਜਿੰਨੇ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਸੁਣਦੇ ਆ ਲੋਕ, ਉਹਨਾਂ ਨੂੰ ਮੇਰੀ ਅਪੀਲ ਹੈ ਵੀ ਤਿੰਨੇ ਦਿਨ ਤੁਸੀਂ ਇਸ ਮੇਲੇ ਦਾ ਆਨੰਦ ਮਾਣੋ, ਇਸ ਮੇਲੇ ਦੀਆਂ ਵੱਖ-ਵੱਖ ਵੰਨਗੀਆਂ ਦੇਖੋ। ਇੱਥੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਪਲੇ ਕੀਤਾ ਜਾਣਾ 22 ਤਰੀਕ ਨੂੰ, 23 ਤਰੀਕ ਨੂੰ ਨਾਟਕ ਮੁਕਤੀ ਦਾ ਜਿਹੜਾ ਹੈਗਾ ਉਹ ਫਿਲਮਾਇਆ ਜਾਊਗਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਵਧੀਆ ਹੈ। ਤੁਸੀਂ ਆਓ, ਮੇਲੇ ਦਾ ਆਨੰਦ ਮਾਣੋ।
ਖੜ ਜਾਓ ਭਾਜੀ।
ਬਹੁਤ ਖੁਸ਼ੀ ਹੋ ਰਹੀ ਹੈ। ਮਾਲਵੇ ਦੀ ਝਲਕ, ਪੰਜਾਬੀ ਸੱਭਿਆਚਾਰ ਦੀ ਝਲਕ, ਮਾਲਵਾ ਹੈਰੀਟੇਜ ਸੱਭਿਆਚਾਰ ਫਾਊਂਡੇਸ਼ਨ ਵੱਲੋਂ 18ਵਾਂ ਮੇਲਾ ਕਰਵਾਇਆ ਜਾ ਰਿਹਾ ਹੈ ਔਰ ਬੜੇ ਚਾਅ, ਬੜੇ ਮਿਲਾਪ ਦੇ ਨਾਲ ਸਾਡੇ ਵਿਰਸੇ ਨੂੰ ਸੰਜੋਏ ਰੱਖਣ ਲਈ ਸਾਰੀਆਂ ਭੈਣਾਂ, ਭਰਾ, ਸਾਥੀ ਪੰਜਾਬੀ ਪਹਿਰਾਵੇ ਦੇ ਵਿੱਚ, ਸਾਡੇ ਰਵਾਇਤੀ ਪਹਿਰਾਵੇ ਦੇ ਵਿੱਚ ਅੱਜ ਸਜ ਕੇ ਰੰਗਲੇ ਪੰਜਾਬ ਦੀ ਝਲਕ ਪੇਸ਼ ਕਰ ਰਹੇ ਆ। ਮੈਂ ਵਧਾਈਆਂ ਦਿੰਦਾ ਸਾਰੇ ਵਿਰਾਸਤ ਪ੍ਰੇਮੀਆਂ ਨੂੰ, ਪੰਜਾਬੀਆਂ ਨੂੰ, ਤੇ ਅਪੀਲ ਵੀ ਕਰਦਾ ਕਿ ਪੰਜਾਬੀ ਵਿਰਸੇ ਨੂੰ, ਪੰਜਾਬੀ ਮਾਂ ਬੋਲੀ ਪੰਜਾਬੀ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਲਈ ਆਪਾਂ ਰਲ ਕੇ ਸਾਰੇ ਜਿੱਥੇ ਯੋਗਦਾਨ ਪਾਈਏ, ਉੱਥੇ ਮੋਢੇ ਨਾਲ ਮੋਢਾ ਲਾ ਕੇ ਚੱਲ ਕੇ ਇਸ ਵਿਰਾਸਤੀ ਮੇਲੇ ਨੂੰ ਇੱਕ ਇਤਿਹਾਸਕ ਮੇਲਾ
ਤੇਰਾ ਨਾਮ ਧਿਆਉਨੀ ਆਂ, ਮੈਂ ਪੈਰ ਗਿੱਧੇ ਵਿੱਚ ਪਾਉਨੀ ਆਂ। ਤੇਰਾ ਨਾਮ ਧਿਆਉਨੀ ਆਂ, ਮੈਂ ਪੈਰ ਗਿੱਧੇ ਵਿੱਚ ਪਾਉਨੀ ਆਂ। ਤੇਰਾ ਨਾਮ ਧਿਆਉਨੀ ਆਂ, ਮੈਂ ਪੈਰ ਗਿੱਧੇ ਵਿੱਚ ਪਾਉਨੀ ਆਂ। ਤੇਰਾ ਨਾਮ ਤੇ ਆਉਣੀ ਆ, ਮੈਂ ਪੈਰ ਗਿੱਧੇ ਵਿੱਚ ਪਾਉਣੀ ਆ। ਲੈਨੀ ਆ ਆਸਰਾ ਤੇਰਾ ਬਾਬਾ ਨਾਨਕਾ, ਦਿੰਨੀ ਆ ਗਿੱਧੇ ਦੇ ਵਿੱਚ ਗੇੜਾ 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 ਬਾਬਾ ਨਾਨਕਾ। ਕਰਦੇ ਬੇੜਾ ਸੁੱਚਾ ਸੁੱਚਾ ਨੀ ਭਾਗਾਂ ਵਾਲੀਏ, ਕਰਦੇ ਬੇੜਾ ਸੁੱਚਾ ਸੁੱਚਾ ਨੀ ਭਾਗਾਂ ਵਾਲੀਏ, ਕਰਦੇ ਬੇੜਾ ਸੁੱਚਾ ਸੁੱਚਾ ਨੀ ਭਾਗਾਂ ਵਾਲੀਏ, ਕਰਦੇ ਬੇੜਾ ਸੁੱਚਾ ਸੁੱਚਾ ਨੀ ਭਾਗਾਂ ਵਾਲੀਏ। ਚੱਲ ਚੱਲੀਏ ਬਠਿੰਡੇ ਵਾਲੇ ਮੇਲੇ, ਨੀ ਚੱਲ ਚੱਲੀਏ ਬਠਿੰਡੇ ਵਾਲੇ ਮੇਲੇ, ਨੀ ਚੱਲ ਚੱਲੀਏ ਬਠਿੰਡੇ ਵਾਲੇ ਮੇਲੇ, ਚੱਲ ਚੱਲੀਏ ਬਠਿੰਡੇ ਵਾਲੇ ਮੇਲੇ। ਮੁੰਡਾ ਤੇਰਾ ਮੈਂ ਚੱਕ ਲੂੰ, ਚੱਲ ਚੱਲੀਏ ਬਠਿੰਡੇ ਵਾਲੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਚੱਲ ਚੱਲੀਏ ਬਠਿੰਡੇ ਵਾਲੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਬੁੱਢੇ ਪੱਗ ਵੇ ਸ਼ੌਕੀਨਾ ਤੇਰੀ, ਬੁੱਢੇ ਪੱਗ ਵੇ ਸ਼ੌਕੀਨਾ ਤੇਰੀ, ਬੁੱਢੇ ਪੱਗ ਵੇ ਸ਼ੌਕੀਨਾ ਤੇਰੀ, ਬੁੱਢੇ ਪੱਗ ਵੇ ਸ਼ੌਕੀਨਾ ਤੇਰੀ। ਲੋਕਾਂ ਬਾਣੇ ਮੋਰ ਉੱਡਦੇ, ਬੁੱਢੇ ਪੱਗ ਵੇ ਸ਼ੌਕੀਨਾ ਤੇਰੀ, ਲੋਕਾਂ ਬਾਣੇ ਮੋਰ ਉੱਡਦੇ, ਬੁੱਢੇ ਪੱਗ ਵੇ ਸ਼ੌਕੀਨਾ ਤੇਰੀ, ਲੋਕਾਂ ਬਾਣੇ ਮੋਰ। ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, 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 ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ। ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, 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 ਕਦੇ ਨਾ ਖਾਧੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ।
ਨੱਚਣ ਵਾਲਿਆ ਸਾਨੂੰ ਨੱਚ ਕੇ ਵਿਖਾ ਦੇ, ਗਾਉਣ ਵਾਲਿਆ ਸਾਨੂੰ ਗਾ ਕੇ ਸੁਣਾ ਦੇ। ਉਹ ਖੜੀਆਂ ਦੇ ਤਾਂ ਲੱਕ ਥੱਕ ਜਾਂਦੇ, ਧੰਨ ਪੈਰਾਂ ਦੀਆਂ ਤਲੀਆਂ, ਦੋਨੇ ਭੈਣਾਂ ਇੱਕੋ ਜਿਹੀਆਂ, ਭੱਜ ਕੇ ਵਿੱਚ ਹੁੰਦੀਆਂ, ਦੋਨੇ ਭੈਣਾਂ ਇੱਕੋ ਜਿਹੀਆਂ।
ਕਦੇ ਨਾ ਲੜੀਆਂ ਭੈਣਾਂ ਭੈਣਾਂ, ਕਦੇ ਨਾ ਲੜੀਆਂ ਭੈਣਾਂ ਭੈਣਾਂ, ਕਦੇ ਨਾ ਲੜੀਆਂ ਭੈਣਾਂ ਭੈਣਾਂ, ਕਦੇ ਨਾ ਲੜੀਆਂ। ਸਾਡੂ ਮਰਦੇ ਟੈਕੇ ਨੀ ਕੋਲਾਂ ਬੋਲਦੀਆਂ, ਬਾਗਾਂ ਦੇ
ਗਿੱਧਾ ਵੀ ਪਾਤੀ, ਗਿੱਧਾ ਵੀ ਪਾਤੀ, ਜਾਗੋ ਵੀ ਕੱਢ ਗਈ।
ਨਾਲ ਸਾਰੀ ਕੱਟ ਗਈ ਰੂੰ, ਮੇਲਣੇ ਦੱਸਿਆ ਨੀ। ਕਿਹੜੇ ਪਿੰਡ ਦੀ ਤੂੰ, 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 ਮੇਲਣੇ ਦੱਸਿਆ ਨੀ। ਕਿਹੜੇ ਪਿੰਡ ਦੀ।
ਬਠਿੰਡਾ ਦੀ ਇਤਿਹਾਸਕ ਧਰਤੀ ਤੇ 18ਵਾਂ ਵਿਰਾਸਤੀ ਮੇਲਾ ਜੋ ਅੱਜ ਬੜੇ ਸ਼ਾਨੋ ਸ਼ੌਕਤ ਦੇ ਨਾਲ, ਧੂਮ-ਧਾਮ ਦੇ ਨਾਲ ਸ਼ੁਰੂ ਹੋਇਆ। ਹਾਜੀ ਰਤਨ ਸਾਹਿਬ ਜੀ ਦੇ ਜਾ ਕੇ ਅਰਦਾਸ ਕਰਕੇ ਮੇਲੇ ਦੀ ਸ਼ੁਰੂਆਤ ਕੀਤੀ ਹੈ। ਹੁਣ ਇੱਥੇ ਚਾਦਰ ਜਿਹੜੀ ਹੈਗੀ ਹੈ ਚੜ੍ਹਾਈ ਗਈ ਹੈ ਔਰ ਇਸ ਤੋਂ ਬਾਅਦ ਸਾਰਾ ਪ੍ਰਦਰਸ਼ਨੀਆਂ, ਹੋਰ ਝਲਕੀਆਂ, ਪੰਜਾਬੀ ਸੱਭਿਆਚਾਰ ਦੇ ਸੰਬੰਧਿਤ, ਅਮੀਰ ਵਿਰਸੇ ਦੇ ਨਾਲ ਸੰਬੰਧਿਤ, ਆਜ਼ਾਦੀ ਘੁਲਾਟੀਆਂ ਦੇ ਨਾਲ ਸੰਬੰਧਿਤ ਸ਼ਹਿਰ ਦੇ ਵਿੱਚੋਂ ਗੁਜ਼ਰਦੇ ਹੋਏ ਜੋ ਸਾਡਾ ਪਿੰਡ ਹੈ, ਵਿਰਾਸਤੀ ਪਿੰਡ, ਉੱਥੇ ਪਹੁੰਚਣਾ। ਔਰ ਇਹਦੇ 'ਚ ਮੈਂ ਲਿਖਿਆ ਕਿ ਬਹੁਤ ਵੱਡੀ ਜਿਹੜੀ ਸਾਨੂੰ ਜ਼ਰੂਰਤ ਹੈ, ਜਿੱਥੇ ਸਾਡਾ ਆਜ਼ਾਦੀ ਘੁਲਾਟੀਆਂ ਦਾ ਗੌਰਵਮਈ ਇਤਿਹਾਸ ਹੈ, ਅਮੀਰ ਵਿਰਸਾ ਹੈ, ਸਾਡਾ ਨਰੋਆ ਸੱਭਿਆਚਾਰ ਹੈ, ਉਹਨੂੰ ਸੰਭਾਲਣ ਦੀ, ਉਹਨੂੰ ਜਾਗਰੂਕ ਕਰਨ ਦੀ, ਨੌਜਵਾਨ ਪੀੜ੍ਹੀ ਨੂੰ ਦੱਸਣ ਦੀ ਕਿ ਕੀ ਕੀ ਕੁਰਬਾਨੀਆਂ, ਕਿਵੇਂ ਸਾਡਾ ਗੌਰਵਮਈ ਇਤਿਹਾਸ ਹੈ, ਕਿਵੇਂ ਸਾਡਾ ਜਿਹੜਾ ਅਸੀਂ ਸੱਭਿਆਚਾਰ ਨੂੰ ਨਾਲ ਜੁੜਨਾ ਹੈ, ਕਿਵੇਂ ਸੰਭਾਲ ਕੇ ਰੱਖਣਾ ਹੈ, ਕਿਵੇਂ ਆਪਣੀ ਜਿਹੜੀ ਵਿਰਾਸਤ ਹੈ ਉਹਨੂੰ ਸੰਭਾਲਣਾ ਹੈ। ਸੋ ਇਹਦੇ ਲਈ ਜਿੱਥੇ ਮੈਂ ਸਮਝਦਾ ਜਿਹੜੇ ਹੈਰੀਟੇਜ ਫਾਊਂਡੇਸ਼ਨ ਹੈ, ਸੱਭਿਆਚਾਰਕ ਫਾਊਂਡੇਸ਼ਨ ਹੈ, ਸਾਡੇ ਪ੍ਰਧਾਨ ਜੀ ਨੇ ਹਰਵਿੰਦਰ ਖਾਲਸਾ ਜੀ, ਸਾਰੀ ਟੀਮ, ਨਾਲ ਬਠਿੰਡਾ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ, ਨਾਰਥ ਜ਼ੋਨ ਕਲਚਰਲ ਸੈਂਟਰ ਦਾ ਸਹਿਯੋਗ, ਬਾਕੀ ਵੀ ਸਾਰੀਆਂ ਸੰਸਥਾਵਾਂ ਦਾ ਸਹਿਯੋਗ ਵੱਡੀ ਪੱਧਰ ਤੇ ਹੈ। ਪ੍ਰੈਸ ਦੇ ਪ੍ਰਤੀਨਿਧੀ ਸਾਹਿਬਾਨ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਨੇ, ਉਹਨਾਂ ਦਾ ਵੱਡਮੁੱਲਾ ਸਹਿਯੋਗ ਹੈ। ਸੋ ਬਹੁਤ ਜੋਸ਼ ਉਤਸ਼ਾਹ ਦੇ ਨਾਲ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਹਾਂ ਔਰ ਮੈਂ ਸਮਝਦਾ ਜ਼ਰੂਰਤ ਵੀ ਹੈ। ਜਿਸ ਤਰ੍ਹਾਂ ਹਰ ਸਾਲ ਇਹ ਪਰੰਪਰਾ ਹੈ ਔਰ 3 ਦਿਨ ਇਹ ਮੇਲੇ ਨੇ ਚੱਲਣਾ, ਉੱਥੇ ਸਾਰੀਆਂ ਸਾਡੇ ਆਜ਼ਾਦੀ ਘੁਲਾਟੀਆਂ ਦੇ ਨਾਲ ਸੰਬੰਧਿਤ ਜਿਹੜੀ ਹੈਗੀ ਆ ਪ੍ਰਦਰਸ਼ਨੀ ਹੋਣੀ ਹੈ, ਕਿਵੇਂ ਔਖਾ ਹੋ ਕੇ, ਜਾਨਾਂ ਦੇ ਕੇ, ਖੂਨ ਡੋਲ੍ਹ ਕੇ, ਸ਼ਹਾਦਤਾਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਗੁਲਾਮੀ ਦੀਆਂ ਜ਼ੰਜੀਰਾਂ ਕੱਢ ਕੇ ਅਸੀਂ ਅੱਜ ਜਿਹੜੀਆਂ ਖੁੱਲ੍ਹੀ ਫਿਜ਼ਾ ਦੇ ਵਿੱਚ ਸਾਹ ਲੈਣ ਜੋਗੇ ਹੋਏ ਹਾਂ। ਇਹ ਕਿਵੇਂ ਸਾਡਾ ਅਮੀਰ ਜਿਹੜਾ ਵਿਰਸਾ ਉਹਨੂੰ ਅਸੀਂ ਸੰਭਾਲਣਾ ਹੈ ਔਰ ਸਾਰੀਆਂ ਚੀਜ਼ਾਂ ਤੋਂ ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ, ਮੈਂ ਕਹਾਂਗਾ ਕਿ ਉਹਨਾਂ ਨੂੰ ਵੱਧ ਤੋਂ ਵੱਧ ਉੱਥੇ ਜਾਣਾ ਚਾਹੀਦਾ ਹੈ, ਜਿੱਥੇ ਸਾਰੇ ਨਗਰ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਆਸ-ਪਾਸ ਤੋਂ ਜਿੱਥੇ ਸਹਿਯੋਗ ਦੀ ਮੰਗ ਕਰਦੇ ਹਾਂ ਔਰ ਉੱਥੇ ਉਹਨਾਂ ਦੀ ਆਮਦ ਵੀ ਜ਼ਰੂਰੀ ਹੈ। ਤੇ ਮੈਂ ਖਾਸ ਕਰਕੇ ਬੱਚਿਆਂ ਨੂੰ ਬੇਨਤੀ ਕਰਦਾ ਕਿ ਉਹ ਜ਼ਰੂਰ ਆਉਣ, ਜ਼ਰੂਰ ਦੇਖਣ ਕਿ ਕਿੰਨਾ ਅਮੀਰ ਸਾਡਾ ਸੱਭਿਆਚਾਰ ਹੈ, ਕਿੰਨੀ ਸਾਡੀ ਜਿਹੜੀ ਗੌਰਵਮਈ ਇਤਿਹਾਸ ਹੈ, ਉਹਦੇ ਨਾਲ ਜੁੜੀਏ ਔਰ ਅੱਗੇ ਵੀ ਆਪਾਂ ਉਸ ਤੋਂ ਪ੍ਰੇਰਨਾ ਲਈਏ, ਉਸ ਤੇ ਚੱਲ ਕੇ ਆਪਣਾ ਜਿਹੜਾ ਜੀਵਨ ਹੈ ਬਤੀਤ ਕਰੀਏ ਔਰ ਇੱਕ ਇੱਕ ਦਿਨ, ਇੱਕ ਇੱਕ ਕਦਮ ਅੱਗੇ ਵਧਦੇ ਹੋਈਏ ਆਦਰਸ਼ ਜੀਵਨ ਬਤੀਤ ਕਰੀਏ ਔਰ ਜੋ ਸਮਾਜਿਕ ਬੁਰਾਈਆਂ ਹੈ ਇੱਥੇ, ਉਹਨਾਂ ਨੂੰ ਆਪਾਂ ਖਤਮ ਕਰੀਏ, ਉਹਨਾਂ ਦਾ ਖਾਤਮਾ ਕਰੀਏ। ਖਾਸ ਕਰਕੇ ਜੋ ਇਸ ਸੂਬੇ ਦੇ ਅੰਦਰ ਜੋ ਨਸ਼ਿਆਂ ਦੀ ਨਾਮੁਰਾਦ ਬਿਮਾਰੀ ਹੈ, ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਅਪੀਲ ਹੈ ਕਿ ਜਿਹੜਾ ਇਹ ਜਨਮ ਹੈ, ਇਹ ਹੀਰੇ ਜੈਸਾ ਹੈ, ਇਹਨੂੰ ਕੌਡੀ ਵਿੱਚ ਨਹੀਂ ਬਦਲਣਾ ਚਾਹੀਦਾ। ਆਪਣਾ ਬਹੁਤ ਵੱਡੀ ਸ਼ਕਤੀ ਹੁੰਦੀ ਹੈ ਯੂਥ, ਜਿਹੜੀ ਸ਼ਕਤੀ ਹੁੰਦੀ ਹੈ ਔਰ ਉਹ ਸਹੀ ਪਾਸੇ ਲੱਗਣੀ ਚਾਹੀਦੀ ਹੈ। ਜਿਵੇਂ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਹੋਰਾਂ ਨੇ, ਰਾਜਗੁਰੂ, ਸੁਖਦੇਵ, ਅਨੇਕਾਂ ਹੋਰ ਸੂਰਬੀਰ ਯੋਧਿਆਂ ਨੇ ਆਪਣੀਆਂ ਭਰ ਜਵਾਨੀ ਦੇ ਵਿੱਚ ਕੁਰਬਾਨੀਆਂ ਕਰਕੇ ਸਾਨੂੰ ਆਜ਼ਾਦੀ ਦਵਾਈ ਹੈ। ਸੋ ਇਸੇ ਕਰਕੇ ਸਾਡੇ ਨੌਜਵਾਨ ਵਰਗ ਨੂੰ, ਖਾਸ ਕਰਕੇ ਯੂਥ ਨੂੰ ਅਪੀਲ ਹੈ ਕਿ ਤੁਸੀਂ ਕੁਝ ਵੀ ਤਬਦੀਲੀ ਲਿਆ ਸਕਦੇ ਹੋ, ਤੁਹਾਡੇ 'ਚ ਅਥਾਹ ਸ਼ਕਤੀ ਹੈ। ਸੋ ਪੰਜਾਬ ਨੂੰ ਆਪਾਂ ਚੰਗੇ ਪਾਸੇ ਲੈ ਕੇ ਜਾਈਏ ਔਰ ਇਸ ਮੇਲੇ 'ਚੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਉਹ ਸਿੱਖੀਏ ਔਰ ਆਪਣੇ ਜੀਵਨ ਨੂੰ ਉਸ ਦੇ ਅਨੁਸਾਰ ਢਾਲੀਏ ਤੇ ਬਹੁਤ ਵਧੀਆ ਪੰਜਾਬ ਦੀ ਜਿਹੜੀ ਸਿਰਜਣਾ ਕਰੀਏ। ਬਹੁਤ ਬਹੁਤ ਧੰਨਵਾਦ।